ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਬੀਤੇ ਦਿਨੀ hoshiarpur ਤੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ। hoshiarpur ਦੇ ਥਾਣਾ ਬੁੱਲੋਵਾਲ ਅਧੀਨ ਪਿੰਡ ਆਉਂਦੇ ਭਾਗੋਵਾਲ ਦਾ ਇੱਕ 23 ਸਾਲਾ ਨੌਜਵਾਨ ਅੰਮ੍ਰਿਤਪਾਲ ਸਿੰਘ ਜੋ ਕਿ ਘਰੋਂ ਵਿਦੇਸ਼ ਦੀ ਧਰਤੀ ਦੇ ਲਈ ਰਵਾਨਾ ਹੁੰਦਾ ਹੈ। agent ਵੱਲੋਂ ਉਸ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ, australia ਭੇਜਣ ਦਾ ਝਾਂਸਾ ਦਿੱਤਾ ਜਾਂਦਾ ਹੈ, ਪਰੰਤੂ ਰਾਹ ਵਿਚਕਾਰ iran ਵਿਖੇ ਅੰਮ੍ਰਿਤਪਾਲ ਸਿੰਘ ਨੂੰ ਅਗਵਾ ਕਰ ਲਿਆ ਜਾਂਦਾ ਹੈ। ਤਾਂ ਅੰਮ੍ਰਿਤਪਾਲ ਸਮੇਤ ਉਸਦੇ ਦੋ ਹੋਰ ਸਾਥੀਆਂ, ਯਾਨੀ ਕਿ ਕੁੱਲ ਤਿੰਨ ਨੌਜਵਾਨਾਂ ਨੂੰ iran ਦੇ ਵਿੱਚ ਡੋਂਕਰਾਂ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ। ਘਰਦਿਆਂ ਨੂੰ ਵੀਡੀਓ ਕਾਲਸ ਕੀਤੀਆਂ ਜਾਂਦੀਆਂ ਨੇ, ਫਰੋਤੀਆਂ ਮੰਗੀਆਂ ਜਾਂਦੀਆਂ ਨੇ, ਕਤਲ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਤੇ ਇਸ ਵਿਚਾਲੇ ਹੁਣ ਇੱਕ ਰਾਹਤ ਭਰੀ ਖਬਰ ਸਾਹਮਣੇ ਆਈ ਹੈ, ਜੋ ਮੀਡੀਆ ਰਿਪੋਰਟਾਂ ਮੁਤਾਬਕ ਪਰਿਵਾਰ ਤੱਕ ਪਹੁੰਚੀ ਹੈ, ਸਾਡੇ ਤੱਕ ਪਹੁੰਚੀ ਹੈ ਕਿ iran ਦੇ ਵਿੱਚ ਤਹਿਰਾਨ ਪੁਲਿਸ ਵੱਲੋਂ ਅਗਵਾ ਕੀਤੇ ਨੌਜਵਾਨਾਂ ਨੂੰ ਅਗਵਾਕਾਰਾਂ ਦੇ ਚੁੰਗਲ ਚੋਂ ਛੁਡਵਾ ਲਿਆ ਗਿਆ ਤੇ ਨੌਜਵਾਨ ਸਹੀ ਸਲਾਮਤ ਨੇ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ, ਕਿਉਂਕਿ ਮਾਤਾ ਜੀ ਉਸ ਵਕਤ ਉਸ ਦਿਨ ਇਸ ਤੋਂ ਪਹਿਲਾਂ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਸੀ, ਪਰਿਵਾਰ ਦੀ ਆਵਾਜ਼ ਹੈ ਅਸੀਂ ਸਰਕਾਰ ਤੱਕ ਪਹੁੰਚਾਈ ਸੀ, ਤਾਂ ਕਾਫੀ ਚਿੰਤਾ ਦੇ ਵਿੱਚ ਸੀ। ਤਾਂ ਮਾਤਾ ਜੀ, ਹੁਣ ਕਿਹੋ ਜਿਹਾ ਮਾਹੌਲ ਹੈ, ਕੀ ਤੁਹਾਡੇ ਤੱਕ ਜਾਣਕਾਰੀ ਪਹੁੰਚੀ ਹੈ ਅੰਮ੍ਰਿਤਪਾਲ ਨੂੰ ਲੈ ਕੇ ਤੇ ਦੋ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਨੂੰ ਲੈ ਕੇ ਜੀ?
ਹਾਂਜੀ, ਇਹ ਜਾਣਕਾਰੀ ਮਿਲੀ ਆ ਵੀ ਇਹ ਛੁੱਟ ਗਏ ਆ। ਇੰਨੀ ਕਾਲ ਹੋਈ ਸੀਗੀ ਮੇਰੇ ਭਤੀਜੇ ਦੇ ਫੋਨ ਤੇ, ਮੇਰੇ ਨਾਲ ਤਾਂ ਜੇ ਕੋਈ ਨਹੀਂ ਕਾਲ ਹੋਈ, ਨਾ ਸਾਨੂੰ ਕਿਸੇ ਦਾ ਉੱਦਾਂ ਫੋਨ ਆਇਆ ਹੀ ਆ। ਅੱਜ ਸਵੇਰੇ ਕਹਿੰਦੇ ਆ ਵੀ ਮੈਂ ਗੁਰਦੁਆਰਾ ਸਾਹਿਬ ਗਈ ਹੋਈ ਸੀ ਤੇ ਮੇਰਾ ਭਤੀਜਾ ਦੱਸਦਾ ਵੀ SHO ਸਾਹਿਬ ਦਾ ਫੋਨ ਆਇਆ ਸੀ ਵੀ ਬੱਚੇ ਤੁਹਾਡੇ ਰਿਲੀਜ਼ ਹੋ ਗਏ ਆ। ਤੇ ਖੁਸ਼ੀ ਦੀ ਤਾਂ ਕੋਈ ਹੱਦ ਹੀ ਨਹੀਂ ਸਾਨੂੰ। ਇੱਕ ਪਹਿਲਾਂ ਤਾਂ ਉਸ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਜਿਹਨੇ ਸਾਡੇ ਹੈ ਨਾ ਮੀਡੀਆ ਦਾ, ਕੇਂਦਰ ਸਰਕਾਰ ਦਾ, iran ਸਰਕਾਰ ਦਾ, ਜਿਹਨੇ ਸਾਡੇ ਬੱਚੇ ਸਹੀ ਸਲਾਮਤ ਆਪਣੇ ਕੋਲ ਲਏ।
ਜੀ ਜੀ, ਇਹ ਮਾਤਾ ਜੀ, ਬੱਚਿਆਂ ਦਾ ਦੂਜਾ ਜਨਮ ਹੋਇਆ ਆਪਾਂ ਕਹਿ ਸਕਦੇ, ਕਿਉਂਕਿ ਉਸ ਦਿਨ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਕਿਉਂਕਿ ਮਾਵਾਂ ਨੇ ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ ਹੈ, ਉਸ ਵਕਤ ਹਾਲਾਤ ਤੁਹਾਡੇ ਹੋਰ ਸੀਗੇ, ਜਦੋਂ ਪਤਾ ਲੱਗਦਾ ਹੈ ਤਾਂ ਫਿਰ ਉਸ ਵਕਤ ਕਿਵੇਂ ਦਾ ਮਹਿਸੂਸ ਹੁੰਦਾ ਹੈ ਜਦੋਂ ਅੱਜ ਤੁਹਾਨੂੰ ਫੋਨ ਆਉਂਦਾ ਪੁਲਿਸ ਦਾ ਜੀ?
ਹਾਂਜੀ। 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 ਉਸ ਵੇਲੇ ਤਾਂ ਸਾਨੂੰ ਲੱਗਦਾ ਸੀ ਵੀ ਸਾਨੂੰ ਪਤਾ ਨਹੀਂ ਕੀ ਦੁਨੀਆ ਦੀ ਕਿਹੜੀ ਚੀਜ਼ ਸਾਡੀ ਵਾਪਸ ਆਈ ਆ, ਸਾਡੇ ਪੁੱਤ ਦਾ ਦੁਬਾਰਾ ਜਨਮ ਹੋਇਆ ਆ। ਉਸ ਟਾਈਮ ਤਾਂ ਮੈਨੂੰ ਇੰਨੀ ਖੁਸ਼ੀ ਸੀ ਕਿ ਬਹੁਤ ਜ਼ਿਆਦਾ।
ਤੇ ਫੋਨ ਤੇ ਗੱਲਬਾਤ ਹੋਈ ਅੰਮ੍ਰਿਤਪਾਲ ਦੇ ਨਾਲ?
ਨਹੀਂ, ਅਜੇ ਮੇਰੀ ਨਹੀਂ ਹੋਈ ਹੈਗੀ।
ਜੀ,
ਇੰਨੀ ਗੱਲ ਮੇਰੇ ਭਤੀਜੇ ਦੇ ਨਾਲ ਹੀ ਹੋਈ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਤੱਕ ਜਾਂ ਕਿਸੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਹੋਰ ਕਿਸੇ ਰਾਜਨੀਤਿਕ ਨੁਮਾਇੰਦੇ ਨੇ ਪਹੁੰਚ ਕੀਤੀ ਹੈ ਦੱਸਣ ਦੇ ਲਈ ਕਿ ਮੁੰਡੇ ਤੁਹਾਡੇ ਸਹੀ ਹੈ, ਪਹੁੰਚ ਗਏ ਜੀ?
ਨਹੀਂ, ਅਜੇ ਤੱਕ ਨਹੀਂ, ਅਜੇ ਨਹੀਂ। ਨਹੀਂ, ਅਜੇ ਨਹੀਂ, ਤੁਸੀਂ ਆਏ ਆ ਸਭ ਤੋਂ ਪਹਿਲਾਂ।
ਹਾਂ ਜੀ, ਤਾਂ ਮਤਲਬ ਕਿ ਇੰਨਾ ਕਿ ਅੱਜ ਪਤਾ ਲੱਗਿਆ ਕਿ ਮੁੰਡੇ ਸਹੀ ਸਲਾਮਤ ਹੈ, ਉਧਰ ਪੁਲਿਸ ਨੇ ਜਿਹੜੇ ਉਹ ਛੁਡਵਾ ਲਏ ਨੇ ਜੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਜੀ। ਤਾਂ ਬਾਪੂ ਜੀ, ਅੰਮ੍ਰਿਤਪਾਲ ਸਹੀ ਸਲਾਮਤ ਹੈ ਜਿਵੇਂ ਮਾਤਾ ਜੀ ਨੇ ਦੱਸਿਆ, ਹੋਰ ਵੀ ਜਾਣਕਾਰੀਆਂ ਪਹੁੰਚ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹੇ ਹਾਲਾਤ ਨੇ ਜੀ ਹੁਣ ਫਿਰ?
ਅਸੀਂ ਕਹਿੰਦੇ ਹਾਲਾਤ ਹੁਣ ਬਹੁਤ ਵਧੀਆ ਅਤੇ ਕੇਂਦਰ ਸਰਕਾਰ ਜੋ ਵੀ ਨਾ ਇਹਨੇ ਸਾਡੇ ਬੱਚੇ ਸਾਡੇ ਤੱਕ ਇੱਥੇ ਪਹੁੰਚਾਏ, ਬਹੁਤ ਮਿਹਰਬਾਨੀ।
ਜੀ, ਤਾਂ ਅੰਮ੍ਰਿਤਪਾਲ ਦੇ ਕਜ਼ਨ ਬ੍ਰਦਰ ਨੇ ਸਾਡੇ ਨਾਲ, ਗੱਲਬਾਤ ਕਰ ਲੈਂਦੇ ਆ। ਸਰਪੰਚ ਸਾਹਿਬ ਜੋ ਅੰਮ੍ਰਿਤਪਾਲ ਦੇ ਮਾਮਾ ਜੀ ਨੇ, ਉਹ ਵੀ ਮੌਜੂਦ ਨੇ ਸਾਡੇ ਨਾਲ। ਭਾਜੀ, ਤੁਹਾਨੂੰ ਫੋਨ ਆਉਂਦਾ ਪੁਲਿਸ ਵੱਲੋਂ ਤੇ ਕੀ ਜਾਣਕਾਰੀ ਤੁਹਾਡੇ ਤੱਕ ਉਹਨਾਂ ਵੱਲੋਂ ਪਹੁੰਚਾਈ ਜਾਂਦੀ ਹੈ ਜੀ?
ਮੈਨੂੰ SHO ਸਾਹਿਬ ਦਾ ਅੱਜ ਸਵੇਰੇ ਕਰੀਬ 8:30 ਵਜੇ ਕਾਲ ਆਉਂਦੀ ਆ ਵੀ ਤੁਹਾਨੂੰ ਕੋਈ ਕਾਲ ਵਗੈਰਾ ਆਈ ਆ? ਵੀ ਮੈਂ ਕਿਹਾ ਨਹੀਂ, ਹਾਲੇ ਤੱਕ ਤਾਂ ਸਾਨੂੰ ਕੋਈ ਖੁੱਲ੍ਹ ਕੇ ਕਾਲ ਨਹੀਂ ਆਈ। ਵੀ ਕਹਿੰਦੇ ਬੱਚੇ ਤੁਹਾਡੇ ਛੁੱਟ ਗਏ ਆ, ਵੀ ਜਿੱਦਾਂ ਤੁਹਾਡਾ ਕੋਈ ਗੱਲਬਾਤ ਹੁੰਦੀ ਆ ਸਾਨੂੰ ਜ਼ਰੂਰ ਦੱਸਿਓ। ਇੰਨੀ ਗੱਲ ਹੋਈ SHO ਸਾਹਿਬ ਨਾਲ।
ਮਤਲਬ ਕਿ ਇੰਨੀ ਕੁ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਬੱਚੇ ਛੁੱਟ ਗਏ ਆ।
ਹਾਂਜੀ ਹਾਂਜੀ
ਤਾਂ ਅੰਮ੍ਰਿਤਪਾਲ ਨਾਲ ਹੋਈ ਤੁਹਾਡੀ ਗੱਲ ਕੋਈ ਥੋੜ੍ਹੇ ਕੁ ਸਮੇਂ ਲਈ?
ਹਾਂਜੀ, ਅੰਮ੍ਰਿਤਪਾਲ ਨਾਲ ਕੱਲ੍ਹ 5:30 6 ਵਜੇ ਦੇ ਕਰੀਬ ਕਾਲ ਆਈ ਆ ਵੀ ਕਹਿੰਦਾ ਅਸੀਂ ਛੁੱਟ ਗਏ ਆ ਅਤੇ ਅਸੀਂ ਠੀਕ ਆ, ਬਸ ਇੰਨੀ ਗੱਲ ਕਹਿ ਕੇ ਉਹਨੇ ਫੋਨ ਕੱਟਤਾ। ਵੀ ਲੱਗਦਾ ਸੀ ਵੀ ਅੰਮ੍ਰਿਤਪਾਲ ਹੀ ਆ, ਪਰ ਉਹ ਡਰੇ ਹੋਏ ਬਹੁਤ ਸੀਗੇ। ਸਾਡੇ ਨਾਲ ਹਾਲੇ ਤੱਕ ਕੋਈ ਕਨਫਰਮੇਸ਼ਨ ਨਹੀਂ ਹੋਈ ਵੀ ਮਤਲਬ ਦੁਬਾਰਾ ਕਾਲ ਕੋਈ ਨਹੀਂ ਆਈ, ਕੋਈ ਵੀਡੀਓ ਕਾਲ ਨਹੀਂ ਆਈ ਜਿਹਦੇ ਨਾਲ ਅਸੀਂ ਕਹਿ ਸਕਦੇ ਹਾਂ ਵੀ ਹਾਂ ਬੱਚੇ ਸਾਡੇ ਛੁੱਟ ਗਏ। ਸਰਕਾਰ ਵੱਲੋਂ ਭਰੋਸਾ ਦਵਾਇਆ ਜਾ ਰਿਹਾ ਵੀ ਛੁੱਟ ਗਿਆ, ਸਾਨੂੰ ਬਹੁਤ ਖੁਸ਼ੀ ਹੈ ਜੀ।
25 ਅਪ੍ਰੈਲ ਨੂੰ ਘਰੋਂ ਜਾਂਦੇ ਨੇ, ਦਿੱਲੀ ਦੇ ਵਿੱਚ ਰਹਿੰਦੇ ਨੇ, ਦਿੱਲੀ ਤੋਂ iran ਲਈ ਜਾਂਦੇ ਨੇ ਤਾਂ 1 ਤਰੀਕ ਨੂੰ ਅਗਵਾ ਹੋ ਜਾਂਦੇ ਨੇ। ਤਾਂ ਤਕਰੀਬਨ 34-35 ਦਿਨਾਂ ਬਾਅਦ ਕੱਲ੍ਹ ਅੰਮ੍ਰਿਤਪਾਲ ਨਾਲ ਤੁਹਾਡੀ ਗੱਲਬਾਤ ਹੋਈ ਹੈ, ਇੰਨੀ ਕੋਈ ਗੱਲਬਾਤ ਹੋਈ ਹੈ? ਤੁਸੀਂ ਕਹਿੰਦੇ ਕਿ ਡਰੇ ਹੋਏ ਸੀ, ਆਵਾਜ਼ ਵੀ ਜਿਹੜੀ ਉਹ ਥਥਲਾ ਰਹੀ ਸੀ ਉਸਦੀ।
ਹਾਂਜੀ, ਬਹੁਤ ਖੁਸ਼ੀ ਦੀ ਗੱਲ ਆ ਵੀ ਅਸੀਂ ਤਾਂ ਸਾਡੀ 16 ਤਰੀਕ ਦੀ ਗੱਲ ਹੋਈ ਸੀ ਲਾਸਟ ਗੱਲ ਜਿਹੜੀ ਸੀ, ਉਸ ਤੋਂ ਬਾਅਦ ਕੱਲ੍ਹ ਗੱਲ ਹੋਈ ਆ 3-4 ਸਕਿੰਟ ਮੇਰੀ ਉਹਨਾਂ ਨਾਲ। ਫਿਰ ਬਹੁਤ ਖੁਸ਼ੀ ਮਨ ਨੂੰ ਹੋਈ ਆ ਵੀ ਜੇ ਛੁੱਟ ਗਏ ਤਾਂ ਤਾਂ ਹੀ ਕਾਲ ਆਈ ਆ, ਬਟ ਹਾਲੇ ਤੱਕ ਸਾਨੂੰ ਉਹਨਾਂ ਦਾ ਕੋਈ ਦੁਬਾਰਾ ਕਾਲ ਨਹੀਂ ਆਈ, ਕੋਈ ਉਹਨਾਂ ਦੀ ਵੀਡੀਓ ਕਾਲ ਨਹੀਂ ਆਈ ਸਾਨੂੰ ਜੀ।
ਤੇ ਇਹ ਭਾਈ ਜੇਕਰ ਆਪਾਂ ਗੱਲ ਕਰੀਏ ਕਿ 25 ਅਪ੍ਰੈਲ ਨੂੰ ਘਰੋਂ ਜਾਂਦੇ ਨੇ ਅੰਮ੍ਰਿਤਪਾਲ, ਦਿੱਲੀ ਤੋਂ iran ਪਹੁੰਚਦੇ ਨੇ, 1 ਤਰੀਕ ਨੂੰ ਅਗਵਾ ਹੋ ਜਾਂਦੇ ਨੇ, ਕੱਲ੍ਹ 34-35 ਦਿਨਾਂ ਬਾਅਦ ਇਹ ਗੱਲਬਾਤ ਹੁੰਦੀ ਹੈ।
ਜੀ
ਉਸਦੇ ਜਿਹੜੇ ਦੋ ਨੌਜਵਾਨ ਹੋਰ ਸੀ, ਸੰਗਰੂਰ ਦਾ ਤੇ ਇੱਕ ਨਵਾਂ ਸ਼ਹਿਰ ਜ਼ਿਲ੍ਹੇ ਦਾ, ਉਹ ਵੀ ਛੱਡ ਦਿੱਤੇ ਗਏ ਨੇ ਜੀ।
ਹਾਂਜੀ ਹਾਂਜੀ, ਉਹ ਕਹਿੰਦਾ ਅਸੀਂ ਤਿੰਨੇ ਜਣੇ ਠੀਕ ਹਾਂ ਅਤੇ ਅਸੀਂ ਬਿਲਕੁਲ ਠੀਕ ਹਾਂ। ਬਸ ਲਾਸਟ ਗੱਲ ਉਹਨਾਂ ਨੇ ਦੋ ਗੱਲਾਂ ਕੀਤੀਆਂ ਸਾਡੇ ਨਾਲ, 3-4 ਸਕਿੰਟ ਹੀ ਗੱਲ ਹੋਈ ਆ ਵੀ ਅਸੀਂ ਛੁੱਟ ਗਏ ਹਾਂ। ਮੁੜ ਕੇ ਉਹਨੇ ਦੂਜੇ ਘਰਾਂ 'ਚ ਵੀ ਕਾਲ ਕਰਵਾਈ, ਉਹਨਾਂ ਨਾਲ ਵੀ ਇਹੀ ਗੱਲ ਹੋਈ ਆ। ਬਹੁਤ ਚਿਰ ਗੱਲ ਨਹੀਂ ਹੋਈ, ਕਿਸੇ iran ਨੰਬਰ ਤੋਂ ਹੀ ਗੱਲ ਹੋਈ ਆ ਉਹਨਾਂ ਨਾਲ ਜੀ।
ਓਕੇ, ਤੇ ਹੁਣ ਕਦੋਂ ਕੁ ਤੱਕ ਉਮੀਦ ਹੈ ਕਿ ਪੁਲਿਸ ਉਹਨਾਂ ਨੂੰ ਉੱਧਰੋਂ ਜਾਂ ਵਿਦੇਸ਼ ਮੰਤਰਾਲਾ ਇੱਧਰ ਰਵਾਨਾ ਕਰੇਗਾ ਜੀ, ਪੰਜਾਬ ਪਹੁੰਚਾਏਗਾ?
ਉਮੀਦ ਆ ਵੀ ਕੋਈ ਹਫ਼ਤੇ ਦੇ ਵਿੱਚ ਵਿੱਚ ਆ ਜਾਣਗੇ ਪੰਜਾਬ ਜੀ।
ਜੀ, ਤੇ ਦੂਜੇ ਪਾਸੇ ਜੇਕਰ ਆਪਾਂ agent ਦੀ ਗੱਲ ਕਰੀਏ ਤਾਂ agent ਲਗਾਤਾਰ ਫਰਾਰ ਆ, ਪਰਿਵਾਰ ਵੀ ਉਸ ਦਾ ਫਰਾਰ ਹੈ।
ਹਾਂਜੀ
ਪੁਲਿਸ ਨਾਲ ਗੱਲਬਾਤ ਹੁੰਦੀ ਹੈ ਕਿ ਪੁਲਿਸ ਕਾਰਵਾਈ ਕਰ ਰਹੀ ਉਹਨਾਂ ਨੂੰ ਕਾਬੂ ਕਰਨ ਲਈ?
ਹਾਂਜੀ, ਪੁਲਿਸ ਤਾਂ ਕਾਫੀ ਕਾਰਵਾਈ ਕਰ ਰਹੀ ਹੈ। ਇੱਕ ਨੌਜਵਾਨ ਜਲੰਧਰ ਤੋਂ ਜੋ ਕਿ ਉਹਨੇ ਕਾਬੂ ਵੀ ਕੀਤਾ ਆ, ਅਤੇ agent ਦਾ ਕਹਿੰਦੇ ਇਨਫੋਰਮੇਸ਼ਨ ਸਾਨੂੰ ਆਈ ਸੀ ਵੀ ਉਹ ਯੂਪੀ ਦੇ ਵਿੱਚ ਕਿਤੇ ਵੀ ਲੁਕੇ ਹੋਏ ਆ ਦੋਨੇ ਭਰਾ, ਅਤੇ ਅਸੀਂ ਜਲਦ ਤੋਂ ਜਲਦੀ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕਰ ਰਹੇ ਹਾਂ ਵੀ ਉਮੀਦ ਆ ਵੀ ਜਲਦ ਤੋਂ ਜਲਦ ਗ੍ਰਿਫਤਾਰ ਹੋ ਜਾਣਗੇ।
ਠੀਕ ਹੈ ਜੀ। ਤੇ ਅੰਮ੍ਰਿਤਪਾਲ ਦੇ ਹੁਣ ਬੇਬੇ ਬਾਪੂ ਜੀ ਠੀਕ ਨੇ? ਕਿਉਂਕਿ ਕਾਫੀ ਚਿੰਤਾ ਦੇ ਵਿੱਚ ਸੀ, ਤੁਸੀਂ ਵੀ ਚਿੰਤਾ ਦੇ ਵਿੱਚ ਸੀ, ਤੁਹਾਡੇ ਪਿਤਾ ਜੀ ਸਰਪੰਚ ਸਾਹਿਬ ਨੇ ਜਿਹੜੇ ਉਹ ਵੀ ਚਿੰਤਾ ਦੇ ਵਿੱਚ ਸੀ। ਹੁਣ ਕਿਹੋ ਜਿਹਾ ਮਾਹੌਲ ਹੈ ਜੀ ਫਿਰ?
ਹੁਣ ਤਾਂ ਬਹੁਤ ਵਧੀਆ ਖੁਸ਼ੀ ਦੀ ਗੱਲ ਆ ਵੀ ਸਾਡਾ 50 ਤੋਂ 60% ਬਹੁਤ ਖੁਸ਼ੀ ਆ ਵੀ ਸਾਡੇ ਬੱਚੇ ਛੁੱਟ ਗਏ ਆ। ਬਸ ਇਹੀ ਉਮੀਦ ਕਰਦੇ ਹਾਂ ਵੀ ਅੱਜ ਆ ਜਾਏ, 2 ਘੰਟਿਆਂ ਨੂੰ ਫੋਨ ਆ ਜਾਏ, ਸਾਨੂੰ ਕਾਲ ਆ ਜਾਏ, ਇੱਕ ਵਾਰੀ ਦਿਲ ਨੂੰ ਤਸੱਲੀ ਹੋ ਜਾਵੇ ਜੀ, ਤਸੱਲੀ ਦੇ ਨਾਲ ਗੱਲਬਾਤ ਹੋ ਜਾਵੇ, ਫਿਰ ਤਾਂ ਅਸੀਂ ਚਲੋ ਮਠਿਆਈ ਵੀ ਵੰਡਾਂਗੇ ਨਾ, ਇੰਨੀ ਖੁਸ਼ੀ ਦੀ ਗੱਲ ਆ ਜੀ।
ਹਾਂ, ਇੱਕ ਵਾਰੀ ਮਤਲਬ ਕਿ ਤਸੱਲੀ ਦੇ ਨਾਲ ਗੱਲਬਾਤ ਹੋ ਜਾਵੇ, ਹੈ ਨਾ ਜੀ?
ਹਾਂਜੀ।
ਹਾਂਜੀ ਜੀ। ਸਰਪੰਚ ਸਾਹਿਬ, ਉਦੋਂ ਗੱਲਬਾਤ ਹੋਈ ਸੀਗੀ, ਸਰਕਾਰਾਂ ਤੋਂ ਗੁਹਾਰ ਲਾਈ ਸੀ ਕਿ ਸਰਕਾਰ ਸਾਡੇ ਮੁੰਡਿਆਂ ਨੂੰ ਜਿਹੜਾ ਬਚਾ ਕੇ ਲਿਆਵੇ। ਇਕੱਲੇ ਅੰਮ੍ਰਿਤਪਾਲ ਨੂੰ ਨਹੀਂ, ਤੁਸੀਂ ਸੰਗਰੂਰ ਵਾਲੇ ਨੌਜਵਾਨ ਦੀ ਗੱਲ ਕੀਤੀ ਸੀ, ਇਹ ਲੰਗੜੋਆ ਵਾਲੇ ਨਵਾਂ ਸ਼ਹਿਰ ਜ਼ਿਲ੍ਹੇ ਦਾ ਜਿਹੜਾ ਮੁੰਡਾ ਉਸ ਦੀ ਵੀ ਗੱਲਬਾਤ ਕੀਤੀ ਸੀ, ਤਾਂ ਪ੍ਰਮਾਤਮਾ ਨੇ ਉਸ ਅਰਦਾਸਾਂ ਨੂੰ, ਬੇਨਤੀਆਂ ਨੂੰ ਜਿਹੜਾ ਬੂਰ ਪਾਇਆ ਜੀ। ਹੁਣ ਕੀ ਕਹਿਣਾ ਚਾਹੁੰਦੇ ਹੋ?
ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜੀ, ਬਹੁਤ ਬਹੁਤ ਧੰਨਵਾਦ ਆ ਪਰਮਾਤਮਾ ਦਾ। ਬਾਕੀ ਰਹਿੰਦਾ ਜੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਬਹੁਤ ਹੱਥ ਵਾ ਇਹਦੇ ਵਿੱਚ। ਇਹ ਧਾਰੀਵਾਲ ਸਾਹਿਬ ਦਾ ਖਾਸ ਕਰ ਮੇਨ ਕਰਕੇ ਧਾਰੀਵਾਲ ਸਾਹਿਬ ਦਾ, ਕੁਲਦੀਪ ਧਾਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਇੱਥੇ ਤੱਕ ਉੱਤੇ ਤੱਕ ਆਵਾਜ਼ ਪਹੁੰਚਾਈ ਸਾਡੀ। ਸਾਡੀ ਖੁਸ਼ੀ ਦਾ ਇਸ ਟਾਈਮ ਕੋਈ ਟਿਕਾਣਾ ਨਹੀਂ ਆ। ਬਿਲਕੁਲ ਇਹੀ ਆ ਵੀ ਬਸ ਸਾਡੇ ਬੱਚੇ ਸਹੀ ਆ ਤਾਂ ਦੋਤਾ।
ਜੀ, ਅਗਲਾ ਕਦਮ ਹੈ ਜਿਹੜਾ ਸਰਪੰਚ ਸਾਹਿਬ ਮੈਨੂੰ ਲੱਗਦਾ ਹੁਣ ਹੋਵੇਗਾ ਕਿ ਜਿਹੜੇ agent ਨੇ ਇਸ ਤਰ੍ਹਾਂ ਦੇ, ਕਿਉਂਕਿ ਉਹਨਾਂ ਨੂੰ ਸਜ਼ਾ ਦਿਵਾਉਣੀ ਇੱਕ ਬਹੁਤ ਇੱਕ ਜ਼ਰੂਰੀ ਕਦਮ ਰਹੇਗਾ। ਪਤਾ ਨਹੀਂ ਅੱਜ ਅੰਮ੍ਰਿਤਪਾਲ ਦਾ ਬਚਾਅ ਹੋ ਗਿਆ, ਹੋਰਨਾਂ ਮੁੰਡਿਆਂ ਦਾ ਬਚਾਅ ਹੋ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸ ਤਰ੍ਹਾਂ ਫਿਰ ਕਿੰਨੇ ਕੁ ਮੁੰਡਿਆਂ ਨੂੰ ਹੋਰ ਠੱਗੀ ਦਾ ਸ਼ਿਕਾਰ ਬਣਾਉਣਗੇ ਜੀ?
ਏਜੰਟਾਂ 'ਤੇ ਤਾਂ ਜ਼ਰੂਰ ਸ਼ਿਕੰਜਾ ਕੱਸਣਾ ਚਾਹੀਦਾ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਨੂੰ ਸ਼ਿਕੰਜਾ ਕੱਸਣਾ ਚਾਹੀਦਾ। ਤਾਂ ਪੁਲਿਸ ਵੱਲੋਂ ਸਾਡੀ ਕਾਰਵਾਈ ਬਹੁਤ ਵਧੀਆ ਚੱਲ ਰਹੀ ਆ, ਰੇਡ ਕਰ ਰਹੇ ਆ, ਸਭ ਕੁਝ ਕਰ ਰਹੇ ਆ। ਜਦੋਂ ਵੀ ਇਹ ਹੁੰਦਾ ਆ ਤਾਂ ਸਾਨੂੰ ਉਮੀਦ ਆ ਵੀ ਪੁਲਿਸ ਸਾਡਾ ਸਾਥ ਦੇਊਗੀ ਤਾਂ ਉਹ ਏਜੰਟਾਂ ਨੂੰ ਕਾਬੂ ਕਰਕੇ ਤਾਂ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਊਗੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀ ਪਿੰਡ ਭਾਗੋਵਾਲ ਦੇ ਨੌਜਵਾਨ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਅੰਮ੍ਰਿਤਪਾਲ ਨਾਲ ਬੀਤੇ ਕੱਲ ਸ਼ਾਮ ਨੂੰ ਗੱਲਬਾਤ ਵੀ ਹੁੰਦੀ ਹੈ ਪਰਿਵਾਰ ਦੀ, ਹਾਲਾਂਕਿ ਕੋਈ ਲੰਬੀ ਚੌੜੀ ਗੱਲਬਾਤ ਹੈ ਜਿਹੜੀ ਉਹ ਨਹੀਂ ਹੋਈ ਹੈ, 2-4 ਸਕਿੰਟ ਲਈ ਗੱਲਬਾਤ ਹੋਈ ਹੈ, ਪਰੰਤੂ ਪਰਿਵਾਰ ਨੂੰ ਰਾਹਤ ਹੈ, ਚਿੰਤਾ ਦੇ ਵਿੱਚੋਂ ਪਰਿਵਾਰ ਜਿਹੜਾ ਉਹ ਬਾਹਰ ਨਿਕਲਿਆ। ਤੇ ਹੁਣ ਜਦੋਂ ਅੰਮ੍ਰਿਤਪਾਲ ਪਿੰਡ ਪਹੁੰਚੇਗਾ, ਅੰਮ੍ਰਿਤਪਾਲ ਨਾਲ ਵੀ ਗੱਲਬਾਤ ਕਰਾਂਗੇ, ਕਿਵੇਂ agent ਇਹ ਮੁੰਡਿਆਂ ਨੂੰ ਆਪਣੀਆਂ ਠੱਗੀਆਂ ਦਾ ਸ਼ਿਕਾਰ ਬਣਾਉਂਦੇ ਨੇ, ਕਿਵੇਂ ਰਾਹ ਵਿਚਕਾਰੋਂ ਜਿਹੜਾ ਅਗਵਾ ਕੀਤਾ ਜਾਂਦਾ ਉਹਨਾਂ ਨੂੰ, ਤਾਂ ਇਸ ਸਾਰੇ ਮਾਮਲੇ ਤੋਂ ਵੀ ਅਸੀਂ ਪਰਦਾ ਚੱਕਾਂਗੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, GNA University. Inspiring.